Ludhiana ਦੇ ਵਿੱਚ ਸ਼ਿਵਸੈਨਾ ਉद्धਵ ਬਾਲਾ ਸਾਹਿਬ ਠਾਕਰੇ ਦੇ 58ਵੇਂ ਸਥਾਪਨਾ ਦਿਵਸ ਦੇ ਮੌਕੇ ਤੇ ਵੀਰਵਾਰ ਨੂੰ ਸ਼ਿਵਸੈਨਾ ਦੇ ਜ਼ਿਲ੍ਹਾ ਪਾਰਟੀ ਮੁੱਖ ਦਫ਼ਤਰ ਦੇ ਵਿੱਚ, ਜੋ ਕਿ ਰੇਖੀ ਸਿਨੇਮਾ ਚੌਂਕ ਦੇ ਨਜ਼ਦੀਕੀ ਹੈ, ਉੱਥੇ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਪ੍ਰੋਗਰਾਮ ਦੇ ਵਿੱਚ ਵਾਤਾਵਰਣ ਦੀ ਸਾਂਭ ਸੰਭਾਲ ਨੂੰ ਮੁੱਖ ਰੱਖਦੇ ਹੋਏ ਸੈਂਕੜੇ ਪੌਦੇ ਜਿਹੜੇ ਕਿ ਵੰਡੇ ਗਏ ਨੇ ਅਤੇ ਪੰਛੀਆਂ ਦੇ ਲਈ ਦਾਣਾ ਪਾਣੀ ਦਾ ਸਮਾਨ ਵੀ ਵੰਡਿਆ ਗਿਆ ਤੇ ਜਨ ਸੇਵਾ ਨੂੰ ਇਹ ਸਮਰਪਿਤ ਕੀਤਾ ਗਿਆ। ਦੱਸਦੇ ਕਿ ਸਭ ਕੁਝ ਪਾਰਟੀ ਦੇ ਸਥਾਪਨਾ ਦਿਵਸ ਮੌਕੇ ਕੀਤਾ ਗਿਆ। ਇਸ ਮੌਕੇ ਪੰਜਾਬ ਰਾਜ ਦੇ ਬੁਲਾਰੇ ਸ਼ਿਵਸੈਨਾ ਉद्धਵ ਬਾਲਾ ਸਾਹਿਬ ਠਾਕਰੇ ਦੇ ਇਸ ਮੌਕੇ ਸ਼ਿਵਸੈਨਾ ਉद्धਵ ਬਾਲਾ ਸਾਹਿਬ ਠਾਕਰੇ ਦੇ ਪੰਜਾਬ ਬੁਲਾਰੇ ਨੇ ਕੀ ਕਿਹਾ, ਸੁਣਦੇ ਹਾਂ। Ludhiana Live ਦੇ ਲਈ ਹਨੀ ਦੀ ਰਿਪੋਰਟ।
19 ਜੂਨ 1966 ਦੇ ਵਿੱਚ ਹਿੰਦੂ ਹਿਰਦੇ ਸਮਰਾਟ, ਹਿੰਦੂਤਵ ਦੀ ਰਾਸ਼ਟਰਵਾਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ ਬਾਲਾ ਸਾਹਿਬ ਠਾਕਰੇ, ਜੋ ਸ਼ਿਵ ਸੈਨਾ ਦੇ ਸੰਸਥਾਪਕ ਨੇ, ਉਹਨਾਂ ਨੇ ਸ਼ਿਵ ਸੈਨਾ ਦੀ ਨੀਂਹ ਰੱਖ ਕੇ ਪੂਰੇ ਦੇਸ਼ ਦੇ ਅੰਦਰ ਸ਼ਿਵ ਸੈਨਿਕਾਂ ਦੇ ਵਿੱਚ ਇੱਕ ਜਜ਼ਬਾ ਭਰਿਆ ਰਾਸ਼ਟਰ ਪ੍ਰੇਮ ਦੇ ਪ੍ਰਤੀ, ਹਿੰਦੂਤਵ ਦੇ ਪ੍ਰੇਮ ਦੇ ਪ੍ਰਤੀ, ਜਿਸ ਤੋਂ ਬਾਅਦ ਮੈਂ ਸਮਝਦਾ ਮਹਾਰਾਸ਼ਟਰ ਤੋਂ ਬਾਅਦ ਪੂਰੇ ਦੇਸ਼ ਦੇ ਅੰਦਰ ਸ਼ਿਵ ਸੈਨਿਕਾਂ ਵੱਲੋਂ ਸਮਾਜ ਸੇਵਾ ਨੂੰ ਸਮਰਪਿਤ ਕਾਰਜ ਕੀਤੇ ਜਾ ਰਹੇ ਹੈ। ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕੀਤੇ ਜਾ ਰਹੇ ਹੈ। ਉਸੇ ਲੜੀ ਤਹਿਤ ਪੰਜਾਬ ਦੇ ਵਿੱਚ ਵੀ ਸਾਡੀ ਪਾਰਟੀ ਦੇ ਸੂਬਾ ਪ੍ਰਧਾਨ ਸ਼੍ਰੀ ਯੋਗਰਾਜ ਸ਼ਰਮਾ ਜੀ ਦੀ ਰਹਿਨੁਮਾਈ ਹੇਠ ਪਾਰਟੀ ਬੜੇ ਹੀ ਜ਼ਮੀਨੀ ਪੱਧਰ ਦੇ ਉੱਤੇ ਸਮਾਜ ਸੇਵਾ ਨੂੰ ਸਮਰਪਿਤ ਹੋ ਕੇ ਹਰ ਵਾਰ ਕੋਈ ਨਾ ਕੋਈ ਉਪਰਾਲਾ ਕਰਦੀ ਹੈ। ਔਰ ਅੱਜ ਪਾਰਟੀ ਦੇ 58ਵੇਂ ਸਥਾਪਨਾ ਦਿਵਸ ਦੇ ਉਪਲਕਸ਼ ਦੇ ਵਿੱਚ ਅੱਜ ਲੁਧਿਆਣੇ ਵਿਖੇ Ludhiana ਜ਼ਿਲ੍ਹਾ ਇਕਾਈ ਵੱਲੋਂ ਸਾਡੇ ਮੁੱਖ ਦਫ਼ਤਰ ਰੇਖੀ ਚੌਂਕ ਵਿਖੇ ਜਿਹੜਾ ਪਰਿਆਵਰਨ ਨੂੰ ਸਮਰਪਿਤ ਹੋ ਕੇ, ਸਮਾਜ ਨੂੰ ਸਮਰਪਿਤ ਹੋ ਕੇ ਜਿਹੜਾ ਸਥਾਪਨਾ ਦਿਵਸ ਮਨਾਇਆ ਜਾ ਰਿਹਾ, ਜਿਹਦੇ ਵਿੱਚ ਕਰੀਬ 150 ਦੇ ਕਰੀਬ ਵੱਖ-ਵੱਖ ਤਰ੍ਹਾਂ ਦੇ ਬੂਟੇ, ਜਿਹੜੇ ਮੈਂ ਸਮਝਦਾ ਵੱਡੇ ਹੋ ਕੇ ਸਾਡੇ ਸਾਰਿਆਂ ਲਈ ਸੰਜੀਵਨੀ ਬੂਟੀ ਦਾ ਕੰਮ ਕਰਨਗੇ, ਕਿਉਂਕਿ ਅੱਜ ਦੀ ਡੇਟ ਦੇ ਵਿੱਚ ਜਿਹੜਾ ਪੋਲਿਊਸ਼ਨ ਹੈ, ਉਹਦੇ ਗੱਲ ਤਾਂ ਹਰ ਕੋਈ ਕਰਦਾ, ਲੇਕਿਨ ਜ਼ਮੀਨੀ ਪੱਧਰ ਦੇ ਉੱਤੇ ਇੰਪਲੀਮੈਂਟ ਕੋਈ ਕੋਈ ਕਰਦਾ ਹੈ। ਔਰ ਉਸ ਦੇ ਨਾਲ ਸਾਡੇ ਬੇਜ਼ੁਬਾਨ ਪੰਛੀਆਂ ਦੇ ਲਈ ਦਾਣਾ ਪਾਣੀ ਦੀ ਵਿਵਸਥਾ ਲਈ ਪਾਣੀ ਦੇ ਕੂਜੇ, ਸਤਨਾਜੇ ਦੇ ਪੈਕਟ ਜਿਹੜੇ ਅੱਜ ਤਿਆਰ ਕਰਕੇ ਸੈਂਕੜੇ ਸ਼ਿਵ ਸੈਨਿਕ ਇੱਥੇ ਲੋਕਾਂ ਨੂੰ ਵੰਡਣਗੇ। ਔਰ ਅੱਜ ਦੇ ਇਸ ਕਾਰਜਕ੍ਰਮ ਦੇ ਵਿੱਚ ਮੁੱਖ ਤੌਰ ਦੇ ਉੱਤੇ ਮੁੱਖ ਮਹਿਮਾਨ ਵਜੋਂ ਸਾਡੇ ਹਲਕਾ ਸੈਂਟਰਲ ਲੁਧਿਆਣੇ ਦੇ ਵਿਧਾਇਕ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ, ਜਿਨ੍ਹਾਂ ਦਾ ਅਸੀਂ ਨਿੱਘਾ ਸਵਾਗਤ ਵੀ ਕੀਤਾ, ਉਹ ਸ਼ਾਮਲ ਹੋਏ ਨੇ ਸਾਨੂੰ ਹੌਸਲਾ ਦੇਣ ਦੇ ਲਈ। ਔਰ ਇਹ ਆਸ ਕਰਦੇ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦਾ ਇੱਕ ਇੱਕ ਸ਼ਿਵ ਸੈਨਿਕ ਸਮਾਜ ਨੂੰ ਸਮਰਪਿਤ ਹੋ ਕੇ ਕੰਮ ਕਰੂਗਾ, ਕਿਉਂਕਿ ਸ਼ਿਵ ਸੈਨਿਕ ਦਾ ਅਸਲਾ ਕੰਮ ਹੀ ਇਹੀ ਹੈ ਕਿ ਲੋਕਾਂ ਨੂੰ ਸਮਰਪਿਤ ਹੋ ਕੇ ਅਸੀਂ ਕੰਮ ਕਰੀਏ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਅੱਜ ਸ਼ਿਵਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੀ ਪੂਰੀ ਜ਼ਿਲ੍ਹਾ ਇਕਾਈ ਵੱਲੋਂ ਜੋ ਸਾਡਾ 58ਵਾਂ ਸਥਾਪਨਾ ਦਿਵਸ ਜੋ 19 ਜੂਨ ਨੂੰ ਨਿਕਲਿਆ, ਉਸ ਦੇ ਉਪਲਕਸ਼ ਵਿੱਚ ਅਸੀਂ Ludhiana ਇਕਾਈ ਵੱਲੋਂ ਪਰਿਆਵਰਨ ਨੂੰ ਦੇਖਦੇ ਹੋਏ, ਐਟਮੋਸਫੇਅਰ ਅੱਜ ਜੋ ਜਿੰਨੀ ਕੁ ਗਰਮੀ ਪੈ ਰਹੀ ਹੈ ਉਸ ਨੂੰ ਦੇਖਦੇ ਹੋਏ 150 ਦੇ ਕਰੀਬ ਅਸੀਂ ਪੌਦੇ ਤੇ ਨਾਲ ਪੰਛੀਆਂ ਲਈ ਕੁਝ ਪਾਣੀ ਦੇ ਕੂਜ਼ੇ ਦੀ ਸੇਵਾ ਕਰ ਰਹੇ ਹਾਂ, ਜਿਸ ਵਿੱਚ ਮੇਰੇ ਨਾਲ ਸਾਡੇ ਸਰਪ੍ਰਸਤ ਟੱਕਰ ਸਾਹਿਬ, ਸਾਡੇ ਨਾਲ ਐਕਟਿਵ ਪ੍ਰੈਜ਼ੀਡੈਂਟ ਵਰੁਣ ਖੰਨਾ ਜੀ, ਨਾਲ ਸ਼ਿਵਾ ਸ਼ਰਮਾ ਜੀ ਤੇ ਹੋਰ ਵੀ ਬਾਕੀ ਸਾਰੇ ਸਾਥੀ ਹੈ ਜੋ ਸਾਡੇ ਨਾਲ ਮਿਲ ਜੁਲ ਕੇ ਇੱਥੇ ਆ ਸੇਵਾ ਨਿਭਾ ਰਹੇ ਹੈ।
ਬਿਲਕੁਲ ਹੋਣੇ ਚਾਹੀਦੇ ਜੀ। ਅਸੀਂ ਤਾਂ ਬਾਕੀ ਵੀ ਯੂਥ ਨੂੰ ਕਰ ਰਹੇ ਹਾਂ, ਅਗਾਹ ਕਰ ਰਹੇ ਕਿ ਸਾਡੇ ਨਾਲ ਇੱਦਾਂ ਚੱਲੋ ਜੀ ਤੇ ਆਹ ਨਸ਼ੇ ਨੂੰ ਥੋੜ੍ਹਾ ਅਵੋਇਡ ਕਰਕੇ ਜਿਹੜੇ ਨਸ਼ੇ ਵੱਲ ਲੋਕੀ ਚੱਲ ਰਹੇ ਆ, ਉਹਨਾਂ ਨੂੰ ਵੀ ਅਸੀਂ ਆਹ ਕਹਿ ਰਹੇ ਕਿ ਸਾਡੇ ਨਾਲ ਆਓ, ਸਾਡੇ ਨਾਲ ਮੋਢਾ ਨਾਲ ਮੋਢਾ ਜੋੜ ਕੇ ਇੱਦਾਂ ਦੀਆਂ ਸੇਵਾ ਕਰੋ ਸਾਡੇ ਨਾਲ।
ਵੰਡੇ ਜਾ ਰਹੇ ਤਾਂ ਵੰਡੇ ਵੀ ਜਾ ਰਹੇ।
ਦੇਖੋ, ਰੁੱਖ ਇੱਕ ਐਸੀ ਚੀਜ਼ ਆ, ਜੇ ਆਪਾਂ ਲਾਵਾਂਗੇ ਰੁੱਖ ਤਾਂ ਹੀ ਰਹੂਗੇ ਪੁੱਤ। ਇਹ ਪੁੱਤ ਤਾਂ ਹੀ ਰਹਿਣੇ ਨੇ ਜੇ ਰੁੱਖ ਲੱਗਣੇ ਨੇ। ਆਪਾਂ ਅੱਜ ਦੇ ਇਸੇ 58ਵਾਂ ਸਥਾਪਨਾ ਦਿਵਸ ਹੈ ਇਹ ਸ਼ਿਵ ਸੈਨਾ ਦਾ। ਮੈਂ ਇਹ ਜਿਹੜੇ ਚੱਡਾ ਜੀ ਔਰ ਇਹਨਾਂ ਦੀ ਸਮੁੱਚੀ ਟੀਮ ਆ, ਇਹ ਬਹੁਤ ਸਮਾਜ ਸੇਵਾ ਔਰ ਖਾਸ ਕਰਕੇ ਜਿੱਥੇ ਸ਼ਿਵ ਸੈਨਾ ਦੀ ਇੱਕ ਇਕਜੁੱਟਤਾ ਰੱਖ ਕੇ ਕੰਮ ਕਰਦੇ ਆ, ਉੱਥੇ ਦੇਸ਼ ਔਰ ਆਪਣੇ ਸ਼ਹਿਰ ਔਰ ਆਪਣੇ ਇਲਾਕੇ ਲਈ ਬਹੁਤ ਵਧੀਆ ਸੇਵਾ ਕਰ ਰਹੇ ਆ। ਮੈਂ ਆਪਣੇ ਵੱਲੋਂ ਇਹਨਾਂ ਦਾ ਜਿੱਥੇ ਸਾਰੀ ਸਮੁੱਚੀ ਟੀਮ ਦਾ ਧੰਨਵਾਦ ਵੀ ਕਰਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਇਹੋ ਜਿਹੀ ਜਿਹੜੀ ਸੇਵਾ ਅੱਜ ਰੁੱਖਾਂ ਦੀ ਤੁਸੀਂ ਅੱਜ ਦੇ ਇਸ ਪਾਵਨ ਦਿਹਾੜੇ ਤੇ ਕੀਤੀ ਆ, ਇਸੇ ਤਰ੍ਹਾਂ ਹੀ ਆਪਣੇ ਹਰ ਸ਼ਹਿਰ ਵਾਸੀ ਦਾ ਇੱਕ ਫਰਜ਼ ਬਣਦਾ ਵਾ ਜਿਹੜਾ ਰੁੱਖਾਂ ਨੂੰ ਲਾ ਕੇ ਆਪਾਂ ਅੱਜ ਆਪਣੇ ਵਾਤਾਵਰਨ ਨੂੰ ਸਾਫ਼ ਕਰੀਏ। ਇਸ ਕਰਕੇ ਮੈਂ ਅੱਜ ਦੇ ਦਿਨ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਇਹਨਾਂ ਨੂੰ ਭਰੋਸਾ ਦਿਵਾਉਣਾ ਕਿ ਮੈਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਹਰ ਵੇਲੇ ਸੇਵਾ ਲਈ ਹਾਜ਼ਰ ਹਾਂ। ਜੈ ਸ਼੍ਰੀ ਰਾਮ।